ਅੱਗੇ ਹੁਣ ਤਾਂ ਟੀਕੇ ਕਹਿੰਦੇ ਆ। ਹਾਂ। ਅੱਗੇ ਲੋਦੇ ਕਹਿੰਦੇ ਹੁੰਦੇ ਸੀ।
ਲੋਦੇ ਕਹਿੰਦੇ ਸੀ, ਹਾਂ।
ਉਹ ਭਮੀਰੀ ਜਿਹੀ ਦੇ ਨਾਲ ਐਂ ਜੇ ਕਰ ਦਿੰਦੇ ਸੀਗੇ।
ਹਾਂ।
ਉਹ ਜਿੰਨਾ ਚਿਰ ਉੱਠਦੇ ਨਹੀਂ ਸੀਗੇ, ਹਾਂ, ਓਨਾ ਚਿਰ ਵੀ ਉਹਨੂੰ ਗਿਣਦੇ ਨਹੀਂ ਸੀ।
ਗਿਣਦੇ, ਹਾਂ, ਜੇ ਉੱਠਦਾ ਸੀਗਾ, ਫੇਰ ਗਿਣਦੇ ਸੀਗੇ।
ਤੇ ਕਹਿੰਦੇ ਸੀ, ਲੋਦਾ ਨਹੀਂ ਉੱਠਿਆ, ਫੇਰ ਲਾਓ।
ਫੇਰ ਲਾਓ, ਹਾਂ।
ਅੱਜ ਕੱਲ੍ਹ ਲਾਉਣ ਆਉਂਦੇ ਸੀ।
ਉਹ ਤਾਂ ਕਿੰਨੇ ਕਿੰਨੇ ਪੱਕ ਕੇ ਕਿੱਡੇ ਕਿੱਡੇ ਬਣ ਜਾਂਦੇ ਸੀਗੇ।
ਕਿੱਡੇ ਬਣ ਜਾਂਦੇ ਸੀ। ਹਾਂ। ਕੋਈ ਮੰਜਿਆਂ ਥੱਲੇ ਲੁਕ ਜਾਂਦਾ।
ਥੋੜ੍ਹੇ ਦਿਖਾਇਓ ਕਿਵੇਂ?
ਇਹ ਆ ਵੇ। ਇਹ ਆ ਵੇ, ਆਹ ਲੱਗੇ ਵੇ ਆ। ਇੱਕ, ਦੋ, ਤਿੰਨ ਲੱਗੇ ਵੇ ਨਾ, ਵੱਡੇ ਵੱਡੇ। ਕਾਲੀ ਜਿਹੀ ਬਾਂਹ ਤੇ।
ਸਾਡੇ ਤਿੰਨ ਤਾਂ ਹੁੰਦੇ।
ਨਹੀਂ, ਐਂ ਤਾਂ ਕੀ ਆ।
ਫੇਰ ਪੁੱਤ, ਤੇ ਹੁਣ ਤਾਂ ਅੱਜ ਕੱਲ੍ਹ ਜਿਹੜੇ ਬੱਚੇ ਹੁੰਦੇ ਸੀ ਛੋਟੇ, ਉਹਨਾਂ ਦੇ ਵੀ ਉਹਨਾਂ ਨੇ ਮੋਢੇ ਤੇ ਲਾਉਂਦੇ ਸੀ।
ਲਾਉਂਦੇ ਸੀ, ਹਾਂ, ਮੋਢੇ ਤੇ ਲਾਉਂਦੇ।
ਹੁਣ ਜਿਹੜਾ ਟੀਕੇ ਟੂਕੇ ਅੱਗੇ ਨਹੀਂ ਸੀ ਇਹ।
ਹੁਣ ਤਾਂ ਟੀਕੇ ਇੱਥੇ ਲਾਉਂਦੇ ਆ।
ਹਾਂ, ਤੇ ਹੁਣ ਇਹ ਟੀਕੇ ਲਾਉਂਦੇ ਨਾ ਜਿਹੜੇ, ਅੱਗੇ ਇਹ ਨਹੀਂ ਸੀ, ਅੱਗੇ ਲੋਦਾ ਹੀ ਲਾਉਂਦੇ ਸੀ, ਮੋਢੇ ਤੇ ਲਾਉਂਦੇ ਸੀ ਬੱਚੇ ਦੇ।
ਹਾਂ, ਟੀਕੇ ਲਾਉਂਦੇ। ਆਹੋ, ਹਾਂ।
ਤੇ